ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Garhshankar Chandigarh ਮੁੱਖ ਸੜਕ ਤੇ ਪੈਂਦੇ ਐਮ ਆਰ ਇੰਟਰਨੈਸ਼ਨਲ ਸਕੂਲ ਪਨਾਮ ਮੂਹਰੇ ਸਕੂਲੀ ਵਿਦਿਆਰਥੀਆਂ ਦੇ ਕੁਝ ਮਾਪਿਆਂ ਵੱਲੋਂ ਫੀਸਾਂ ਦੇ ਵਿੱਚ ਕੀਤੇ ਜਾ ਰਹੇ ਵਾਧੇ ਨੂੰ ਲੈ ਕੇ ਰੋਸ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਪੇਰੈਂਟਸ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਇਸ ਸਕੂਲ ਦੀਆਂ ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ ਪੜ੍ਹਦੇ ਹਨ ਅਤੇ ਸਕੂਲ ਪ੍ਰਬੰਧਕਾਂ ਵੱਲੋਂ ਨਰਸਰੀ, ਯੂਕੇਜੀ ਕਲਾਸਾਂ ਤੋਂ ਲੈ ਕੇ ਹਰ ਮਹੀਨੇ ਅੱਠ ਪ੍ਰਤੀਸ਼ਤ ਦੇ ਹਿਸਾਬ ਦੇ ਨਾਲ ਫੀਸਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਜੋ ਕਿ ਮੱਧ ਵਰਗ ਪਰਿਵਾਰਾਂ ਦੇ ਨਾਲ ਸੰਬੰਧਿਤ ਲੋਕਾਂ ਦੇ ਲਈ ਬਹੁਤ ਔਖਾ ਹੈ, ਜਿਸ ਕਰਕੇ ਉਹਨਾਂ ਨੂੰ ਵਾਧੂ ਆਰਥਿਕ ਬੋਝ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਪਹਿਲਾਂ ਵੀ ਸਕੂਲ ਪ੍ਰਬੰਧਕਾਂ ਨਾਲ ਕਈ ਵਾਰ ਗੱਲਬਾਤ ਕੀਤੀ, ਪਰ ਬਿਨਾਂ ਕੋਈ ਹੱਲ ਕੀਤਿਆਂ ਟਾਲ ਮਟੋਲ ਕਰਕੇ ਹੀ ਡੰਗ ਟਪਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਮਾਪਿਆਂ ਨੇ ਦੱਸਿਆ ਕਿ ਬੱਸਾਂ ਦੇ ਕਿਰਾਏ ਦੇ ਵਿੱਚ ਹਰ ਸਾਲ ਬੇਹੱਦ ਵਾਧਾ ਕੀਤਾ ਜਾਂਦਾ ਹੈ, ਭਾਵੇਂ ਕਿ ਉਹਨਾਂ ਦੇ ਪਿੰਡ ਸਕੂਲ ਤੋਂ ਬਹੁਤੀ ਜ਼ਿਆਦਾ ਦੂਰ ਨਹੀਂ ਹਨ, ਪਰ ਫਿਰ ਵੀ ਉਹਨਾਂ ਤੋਂ ਵਾਧੂ ਕਿਰਾਇਆ ਵਸੂਲਿਆ ਜਾ ਰਿਹਾ ਹੈ। ਮਾਪਿਆਂ ਨੇ ਦੱਸਿਆ ਕਿ ਅੱਜ ਜਦੋਂ ਉਕਤ ਪਰਿਵਾਰਾਂ ਨੇ ਇਕੱਠੇ ਹੋ ਕੇ ਸਕੂਲ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਭਰੋਸਾ ਦਿਵਾਇਆ ਕਿ ਇਸ ਉੱਤੇ ਜ਼ਰੂਰ ਵਿਚਾਰ ਕੀਤਾ ਜਾਵੇਗਾ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪ੍ਰਿੰਸੀਪਲ ਮਾਨਸੀ ਦੇਵੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਵਿਦਿਆਰਥੀਆਂ ਦੀਆਂ ਫੀਸਾਂ ਦੇ ਵਿੱਚ ਵਾਧਾ ਸਰਕਾਰੀ ਨਿਯਮਾਂ ਅਤੇ ਮਾਨਯੋਗ ਹਾਈ ਕੋਰਟ ਵੱਲੋਂ ਜਾਰੀ ਕੀਤੀਆਂ ਗਈਆਂ ਹਦਾਇਤਾਂ ਦੇ ਅਨੁਸਾਰ ਕੀਤਾ ਜਾ ਰਿਹਾ ਹੈ ਅਤੇ ਕਿਸੇ ਤੋਂ ਵੀ ਵਾਧੂ ਫੀਸ ਨਹੀਂ ਵਸੂਲੀ ਜਾ ਰਹੀ। ਪ੍ਰਿੰਸੀਪਲ ਨੇ ਦੱਸਿਆ ਕਿ ਸਕੂਲ ਬੱਸਾਂ ਦਾ ਕਿਰਾਇਆ ਵੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਨਿਯਮਾਂ ਅਨੁਸਾਰ ਹੀ ਹਰ ਸਾਲ ਵਧਾਇਆ ਜਾਂਦਾ ਹੈ ਅਤੇ ਕਿਸੇ ਤੋਂ ਵਾਧੂ ਕਿਰਾਇਆ ਨਹੀਂ ਲਿਆ ਜਾਂਦਾ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਸਰ, ਮੇਰਾ ਨਾਮ ਅ, ਦੀਪਕ ਕੁਮਾਰ, ਪਿੰਡ ਮੇਰਾ ਭਾਰਾਪੁਰ ਹੈ। ਅ, ਬੱਚੇ ਹੈ ਜੀ ਮੇਰੇ ਇੱਥੇ, ਦੋ ਬੇਟੀਆਂ ਮੇਰੀਆਂ ਪੜ੍ਹਦੀਆਂ ਹੋਈਆਂ। ਅ, ਫੀਸਾਂ ਦਾ ਰੌਲਾ ਸੀਗਾ ਜੀ, ਐਵਰੀ ਈਅਰ ਇਹ ਫੀਸਾਂ ਦੇ ਵਿੱਚ ਵਾਧਾ ਕਰਦੇ ਆ। ਉਹਨਾਂ ਨੂੰ ਲੈ ਕੇ ਅਸੀਂ ਆਏ ਸੀਗੇ ਬਈ ਵੀ ਤੁਸੀਂ ਜਿਹੜੀਆਂ ਫੀਸਾਂ ਆ ਬਈ ਇਹ ਘੱਟ ਤੋਂ ਘੱਟ ਵਧਾਓ, ਵੀ ਤੁਸੀਂ ਯਕਦਮ ਬਈ ਪੇਰੈਂਟਸ ਦੇ ਉੱਪਰ ਵੀ ਇੰਨਾ ਪ੍ਰੈਸ਼ਰ ਨਾ ਪਾਓ ਵੀ ਜਿਹੜੀਆਂ ਫੀਸਾਂ ਵੀ ਅਸੀਂ ਨਾ ਦੇ ਸਕੀਏ, ਹੈ ਨਾ। ਤਾਂ ਹੁਣ ਪ੍ਰਿੰਸੀਪਲ ਮੈਮ ਨਾਲ ਉੱਥੇ ਅੰਦਰ ਗੱਲ ਹੋਈ ਹੈ ਤਾਂ ਉਹ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱ ਜਾਣੀ ਜਤਾਇਆ ਵੀ ਨੈਕਸਟ ਈਅਰ ਤੋਂ ਵੀ ਤੁਹਾਡੀਆਂ ਜਿਹੜੀਆਂ ਅੱਠ ਪਰਸੈਂਟ ਹੈ ਵੀ ਉਹ ਅਸੀਂ ਘਟਾ ਕੇ ਵੀ ਚਾਰ ਜਾਂ ਪੰਜ ਜਾਂ ਛੇ, ਵਟਐਵਰ, ਵੀ ਕਿੰਨਾ ਕਰਦੇ ਉਹ ਉਹ ਹੁਣ ਸਾਨੂੰ ਨੈਕਸਟ ਈਅਰ ਪਤਾ ਲੱਗੂਗਾ ਜੀ। ਫਿਲਹਾਲ ਦੀ ਘੜੀ ਸਾਨੂੰ ਉਹਨਾਂ ਨੇ ਇਹੀ ਜਾਣੀ ਸਿਰਫ ਇੱਕ ਵਰਬਲੀ ਜਾਂ ਮੂੰਹ ਨਾਲ ਜਾਂ ਉਹਨਾਂ ਨੇ ਸਾਨੂੰ ਕਹਿ ਦਿੱਤਾ ਆ ਵੀ ਵੀ ਤੁਹਾਡੀਆਂ ਨੈਕਸਟ ਈਅਰ ਫੀਸਾਂ ਘਟਣਗੀਆਂ। ਹੁਣ ਘਟਣਗੀਆਂ ਜਾਂ ਨਹੀਂ ਘਟਣਗੀਆਂ, ਉਹ ਆਉਣ ਵਾਲਾ ਸਮਾਂ ਦੱਸੂਗਾ ਜੀ।
ਭਾਜੀ, ਮੇਰਾ ਨਾਮ ਰਾਜਵੰਤ ਕੌਰ।
ਕੀ ਗੱਲ ਹੋਈ ਸੀ ਸਕੂਲ ਦੇ ਵਿੱਚ ਆਏ?
ਭਾਜੀ, ਅਸੀਂ ਆਏ ਸੀ ਇੱਥੇ, ਫੀਸ ਵਧਾਈ ਹੈ ਇਹਨਾਂ ਨੇ ਬਹੁਤ ਜ਼ਿਆਦਾ। ਅਸੀਂ ਉਹਦੇ ਰਿਗਾਰਡਿੰਗ ਇਹਨਾਂ ਨੂੰ ਪੁੱਛਣ ਆਏ ਸੀ, ਰੀਜ਼ਨ ਕੀ ਹੈ, ਕਿਉਂ ਵਧਾਈ ਹੈ। ਹਾਂਜੀ, ਤੇ ਹੁਣ ਅਸੀਂ ਮੈਡਮ ਨਾਲ ਗੱਲ ਕੀਤੀ ਆ, ਉਹਨਾਂ ਨੇ ਇਹੀ ਗੱਲ ਕਹੀ ਆ ਕਿ ਅ, ਅਸੀਂ ਇਸ ਸਾਲ ਤਾਂ ਚਲੋ ਹੋ ਗਏ ਆ ਹੁਣ ਇਸ਼ੂ ਜਿਹੜੇ ਕਾਰਡ ਵਗੈਰਾ ਹੈ, ਵੀ ਨੈਕਸਟ ਟਾਈਮ ਤੋਂ ਅਸੀਂ ਦੇਖਾਂਗੇ, ਵੀ ਦੇਖਾਂਗੇ ਵੀ ਨਹੀਂ ਵਧਾਵਾਂਗੇ ਜਾਂ ਵਧਾਓਗੇ ਜਾਂ ਨਹੀਂ, ਘੱਟ ਕਰੋਗੇ, ਵੱਧ ਕਰੋ, ਜੋ ਵੀ ਨੈਕਸਟ ਟਾਈਮ ਤੋਂ ਦੇਖਾਂਗੇ। ਹਜੇ ਜਸਟ ਉਹਨਾਂ ਨੇ ਕਿਹਾ ਹੀ ਹੈ ਜਿੱਦਾਂ ਤੇ ਵੈਸੇ ਨਹੀਂ ਰਿਟਨ ਵਗੈਰਾ ਕੁਛ ਨਹੀਂ ਗਿਆ ਉੱਦਾਂ, ਵੈਸੇ ਕਿ ਇੱਦਾਂ ਕਿਹਾ ਆ, ਵਿਸ਼ਵਾਸ ਹੀ ਦਵਾਇਆ ਆ ਕਿ ਅਸੀਂ ਕਰ ਦਾਂਗੇ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਗੱਲ ਸਰ ਜੀ, ਫੀਸ ਦਾ ਜੀ ਅੱਠ ਪਰਸੈਂਟ ਵਾਧਾ ਕੀਤਾ ਗਿਆ ਜੀ ਅਤੇ ਉਸ ਦੇ ਨਾਲ ਜੀ ਸਾਰੇ ਪੇਰੈਂਟਸ ਨੂੰ ਕਾਫੀ ਦਿੱਕਤ ਆਈ ਜੀ। ਅਤੇ ਹੁਣ ਅਸੀਂ ਪ੍ਰਿੰਸੀਪਲ ਜੀ ਨਾਲ ਗੱਲ ਕੀਤੀ ਹੈ ਜੀ, ਉਹ ਕਹਿੰਦੇ ਆ ਕਿ ਆਪਣੇ ਅਗਲੇ ਸਾਲ ਘੱਟ ਕੀਤੀ ਜਾਵੇਗੀ, ਅੱਠ ਪਰਸੈਂਟ ਨਹੀਂ ਵਧਾਈ ਜਾਵੇਗੀ ਅਤੇ ਚਾਰ ਜਾਂ ਪੰਜ ਪਰਸੈਂਟ ਦੇ ਹਿਸਾਬ ਨਾਲ ਵਧਾਈ ਜਾਵੇਗੀ। ਸਿਰਫ ਸਾਨੂੰ ਯਕੀਨ ਦਵਾਇਆ ਜੀ, ਬਾਕੀ ਦੇਖਦੇ ਹਾਂ ਜੀ ਅਗਲੇ ਸਾਲ।
ਇਹ ਕਾਰਨ ਨਹੀਂ ਦੱਸਿਆ ਕਿ ਕਿਉਂ ਵਧਾਈ ਗਈ ਸੀ।
ਕਾਰਨ ਜੀ ਉਹ ਕਹਿੰਦੇ ਕਿ ਜੀ ਤਨਖਾਹਾਂ ਵਧਾਉਣੇ ਜੀ, ਆਪਾਂ ਹਰੇਕ ਡਰਾਈਵਰ ਕੰਡਕਟਰ ਦੀ ਵਧਾ ਰਹੇ ਹਾਂ ਜਾਂ ਕਿਸੇ ਟੀਚਰਾਂ ਦੀ ਵਧਾ ਰਹੇ ਹਾਂ, ਇਹ ਕਾਰਨ ਜੀ ਸਾਨੂੰ ਦੱਸਿਆ।
सर, मैं पेरेंट्स से यही कहना चाहूँगी कि हमारा स्कूल जो है वो जितना हो सकता है अब कोशिश करता है कि हम जो भी हमारे सेंट्रल गवर्नमेंट के और जो हमारे स्टेट गवर्नमेंट के नॉर्म्स हैं उनको फॉलो किया जाए और जो फीस है within that only as per the orders from the Honourable High Court of Punjab and Haryana. So उनकी ऑर्डर के अकॉर्डिंग एट परसेंट फीस जो है, ट्यूशन फीस, उसी वही इंक्रीज़ की गई है and we will try to be within that limit only. जैसा मैंने आपको अभी बताया कि ये पेरेंट्स का थोड़ा सा यहाँ पे थोड़ी सी समझने में प्रॉब्लम है उनकी। हर बच्चे को देखिए, आपको भी पता है कि फाइनल एग्ज़ाम से पहले डेट शीट दी जाती है, वो डेट शीट रिटन फॉर्म में होती है। उस डेट शीट में, जैसा कि मैंने आपको अभी ये डेट शीट दिखाई है, इसमें बिल्कुल क्लियरली हमने ये बात मेंशन की है कि for the year two thousand twenty five twenty six the fee will be hiked by eight percent. So इसमें तो मुझे नहीं लगता कि पेरेंट्स के पास कोई पॉइंट है ये कहने का कि हमने उनको नहीं बताया है।
क्या आश्वासन दिया गया जो पेरेंट्स आए थे, उनको क्या आपकी ओर से आश्वासन दिया गया?
सर, उनको मेरी तरफ से यही आश्वासन दिया गया है कि जो भी गवर्नमेंट के नॉर्म्स हैं उसके अकॉर्डिंगली ही डिसीजन लिया जाएगा, उसके अकॉर्डिंगली ही काम किया जाएगा। कुछ भी ऐसा काम नहीं किया जाएगा, ऐसा डिसीजन नहीं लिया जाएगा जो गवर्नमेंट रूल्स के अकॉर्डिंग नहीं होगा।
मैम, उनका कहना है कि दिया।
सर, इस तरह का कोई एज सच आश्वासन नहीं दिया। मैंने पेरेंट्स को ये ज़रूर कहा कि ठीक है, आप आए हैं, आपने अपना फीडबैक, अपनी प्रॉब्लम्स हमारे साथ शेयर की हैं, we will look into the matter, हम इसके बारे में सोचेंगे। लेकिन जहाँ तक कि देखिए सर, स्कूल में स्टाफ की सैलरी भी बढ़ानी होती है, स्कूल के इंक्रीजिंग खर्चे होते हैं, बच्चों को अच्छी से अच्छी फैसिलिटी देनी होती है। हमारा स्कूल कोशिश करता है कि टेक्नोलॉजी के में जो भी एडवांसमेंट हो रहा है उसके अकॉर्डिंगली बच्चों को best अपॉर्चुनिटीज़ दी जाए, स्पोर्ट्स में अपॉर्चुनिटीज़ दी जाए। तो इंक्रीजिंग जो हमारे खर्चे हैं उनको मीट करने के लिए कहीं ना कहीं तो सर वो हमें डिसीजन गवर्नमेंट रूल के अकॉर्डिंग लेने पड़ते हैं।
प्रवेश चार्ज के बारे।